ਗੁਰ ਕੇ ਗ੍ਰਹਿ ਸੇਵਕ ਜੋ ਰਹੈ। ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ, ਜਿਹੜਾ ਸੇਵਕ ਸਿੱਖਿਆ ਗ੍ਰਹਿਣ ਕਰਨ ਵਾਸਤੇ ਗੁਰੂ ਦੇ ਘਰ ਵਿੱਚ, ਗੁਰੂ ਦੇ ਦਰ ਤੇ ਆ ਕੇ ਬੈਠ ਜਾਂਦਾ ਏ, ਗੁਰ ਕੈ ਗ੍ਰਹਿ ਸੇਵਕ ਜੋ ਰਹੇ, ਗੁਰ ਕੀ ਆਗਿਆ ਮਨ ਮੈਂ ਸਹੇ। ਜਦੋਂ ਗੁਰੂ ਦੇ ਘਰ ਵਿੱਚ ਆਉਣ ਦਾ ਜਿਹੜਾ ਸਿਧਾਂਤ ਹੈ ਉਹ ਕੀ ਹੈ? ਗੁਰੂ ਦੀ ਆਗਿਆ ਨੂੰ ਆਪਣੇ ਮਨ ਦੇ ਅੰਦਰ ਵਸਾ ਲੈਣਾ, ਗੁਰੂ ਦੀ ਆਗਿਆ ਨੂੰ ਆਪਣੇ ਮਨ ਦੇ ਵਿੱਚ ਧਾਰਨ ਕਰ ਲੈਣਾ, ਗੁਰੂ ਦੀ ਆਗਿਆ ਨੂੰ ਮੰਨ ਲੈਣਾ, ਗੁਰੂ ਦੇ ਸਿਧਾਂਤ ਤੇ ਪਹਿਰਾ ਦੇਣਾ। ਗੁਰ ਕੀ ਆਗਿਆ ਮਨ ਮੈਂ ਸਹੇ, ਆਪਣੇ ਮਨ ਦੇ ਵਿੱਚ ਮੰਨ ਲਿਆ। ਆਪਸ ਕੋ ਕਰ ਕਛ ਨਾ ਜਨਾਵੇ, ਕਹਿੰਦੇ ਆਪਣੇ ਆਪ ਨੂੰ ਵੱਡਾ ਨਾ ਅਖਵਾਵੇ, ਆਪਣਾ ਹੰਕਾਰ ਨਾ ਕਰੇ, ਹੰਕਾਰੀ ਬਿਰਤੀ ਛੱਡ ਦਵੇ। ਹਰ ਹਰ ਨਾਮ ਹਿਰਦੈ ਸਦ ਧਿਆਵੇ, ਹਰੀ ਦੇ ਨਾਮ ਨੂੰ ਸਦਾ ਆਪਣੇ ਹਿਰਦੇ ਦੇ ਵਿੱਚ ਯਾਦ ਕਰਦਾ ਰਵੇ, ਅਕਾਲ ਪੁਰਖ ਦੇ ਸਿਧਾਂਤ ਤੇ ਪਹਿਰਾ ਦਿੰਦਾ ਰਵੇ। ਜੋ ਗੁਰੂ ਨੇ ਸਾਡੇ ਤੇ ਬਖਸ਼ਿਸ਼ ਕੀਤੀ ਹੈ, ਕਿਰਪਾ ਕੀਤੀ ਹੈ, ਉਹਦੇ ਤੇ ਵਾਰ-ਵਾਰ ਯਾਦ ਰੱਖੇ ਕਿ ਜਿਸ ਕੰਮ ਦੇ ਨਾਲ ਮੇਰੇ ਗੁਰੂ ਨੂੰ ਕੋਈ ਬੁਰਾ ਕਵੇ, ਮੈਂ ਉਹ ਕੰਮ ਨਾ ਕਰਾਂ। ਜਿਸ ਕੰਮ ਦੇ ਨਾਲ ਮੇਰੇ ਗੁਰੂ ਦਾ ਸਿਰ ਝੁਕੇ, ਮੈਂ ਉਹ ਕੰਮ ਨਾ ਕਰਾਂ। ਜਦੋਂ ਇਹ ਸਮਝ ਲੱਗ ਗਈ, ਫਿਰ ਨਾ ਕੇਸ ਕਟਾਏਗਾ, ਨਾ ਉਹ ਨਸ਼ੇ ਕਰੇਗਾ, ਨਾ ਚੋਰੀ ਜਾਰੀ ਚ ਪਵੇਗਾ, ਕਿਉਂਕਿ ਗੁਰੂ ਨੇ ਇਧਰੋਂ ਵਰਜਿਆ ਹੈ। ਤੇ ਨਾਲ ਦੀ ਨਾਲ ਸਾਹਿਬ ਜੀ ਕਹਿੰਦੇ ਨੇ, ਹਰ ਹਰ ਨਾਮ ਹਿਰਦੈ ਸਦ ਧਿਆਵੇ, ਹਰੀ ਦੇ ਨਾਮ ਨੂੰ ਸਦਾ ਯਾਦ ਕਰਨਾ, ਗੁਰੂ ਦੇ ਸਿਧਾਂਤ ਤੇ ਪਹਿਰਾ ਦੇਣਾ। ਮਨ ਵੇਚੈ ਸਤਿਗੁਰ ਕੈ ਪਾਸ, ਆਪਣਾ ਮਨ ਵੇਚ ਦਵੇ ਗੁਰੂ ਦੇ ਕੋਲੇ। ਤੇ ਜਦੋਂ ਕੋਈ ਚੀਜ਼ ਵੇਚੀ ਜਾਂਦੀ ਹੈ ਨਾ, ਉਹਦੇ ਉੱਤੇ ਮਲਕੀਅਤ ਨਹੀਂ ਰਹਿੰਦੀ। ਜਦੋਂ ਕੋਈ ਚੀਜ਼ ਆਪਾਂ ਵੇਚ ਦਿੱਤੀ, ਕੋਈ ਗੱਡੀ ਹੈ, ਕੋਈ ਪਸ਼ੂ ਪੰਛੀ ਹੈ, ਕੋਈ ਜਾਇਦਾਦ ਹੈ, ਅਸੀਂ ਉਹ ਵੇਚ ਦਿੱਤੀ ਨਾ, ਵੇਚਣ ਤੋਂ ਬਾਅਦ ਉਹ ਜਿਹਨੇ ਖਰੀਦ ਲਈ ਹੈ ਉਹਦੀ ਹੈ, ਉਹ ਆਪਣੀ ਮਰਜ਼ੀ ਨਾਲ ਰੱਖੇਗਾ, ਆਪਣੀ ਮਰਜ਼ੀ ਨਾਲ ਉਸ ਜਗ੍ਹਾ ਨੂੰ ਵਰਤੇਗਾ, ਆਪਣੀ ਮਰਜ਼ੀ ਨਾਲ ਚਲਾਏਗਾ। ਉਹਦੇ ਤੇ ਸਾਡਾ ਕੋਈ ਦਬਦਬਾ ਨਹੀਂ ਰਹੇਗਾ, ਕਿਉਂ ਅਸੀਂ ਵੇਚ ਦਿੱਤੀ। ਗੁਰੂ ਪਾਤਸ਼ਾਹ ਜੀ ਕਹਿੰਦੇ ਆਪਣਾ ਮਨ ਗੁਰੂ ਦੇ ਕੋਲੇ ਆ ਕੇ ਵੇਚ ਦੇ, ਕਿ ਜਦੋਂ ਤੂੰ ਗੁਰੂ ਦੇ ਕੋਲੇ ਮਨ ਵੇਚ ਦਿੱਤਾ, ਫਿਰ ਹੁਣ ਤੇਰਾ ਅਧਿਕਾਰ ਮਨ ਤੇ ਨਹੀਂ ਰਹੇਗਾ। ਤੇ ਜਦੋਂ ਤੇਰਾ ਅਧਿਕਾਰ ਨਾ ਰਿਹਾ, ਫਿਰ ਤੂੰ ਗੁਰੂ ਗੁਰੂ ਦੀ ਤੂੰ ਗੱਲ ਸੁਣੇਗਾ। ਹਉ ਤਿਸ ਘੋਲ ਕਮਾਇਆ ਸਤਿਗੁਰ ਕਾ ਉਪਦੇਸ਼ ਕਮਾਵੇ। ਜਿਹੜਾ ਗੁਰੂ ਦਾ ਉਪਦੇਸ਼ ਕਮਾਉਣ ਲੱਗ ਗਿਆ, ਭਾਈ ਗੁਰਦਾਸ ਜੀ ਕਹਿੰਦੇ ਉਤੋਂ ਮੈਂ ਬਲਿਹਾਰ ਜਾਣਾ ਵਾਰਨੇ ਜਾਂਦਾ। ਜਿਹੜਾ ਗੁਰੂ ਦਾ ਉਪਦੇਸ਼ ਕਮਾਉਣ ਲੱਗ ਪਿਆ, ਤੇ ਉਪਦੇਸ਼ ਉਹੀ ਕਮਾਏਗਾ ਜਿਹੜਾ ਮਨ ਨੂੰ ਵੇਚੇਗਾ।
ਅੱਜ ਅਸੀਂ ਮਨ ਨਾ ਵੇਚਣ ਕਰਕੇ ਗੁਰੂ ਕਹਿੰਦਾ ਕੁਝ ਤੇ ਅਸੀਂ ਕੁਝ ਹੋਰ ਕਰੀ ਜਾਂਦੇ ਹਾਂ। ਜੇ ਮਨ ਵੇਚਿਆ ਹੁੰਦਾ ਤੇ ਕੰਨਾਂ 'ਚ ਮੁੰਦੀਆਂ ਪਾ ਕੇ, ਨੱਤੀਆਂ ਪਾ ਕੇ, ਦਾੜੀਆਂ ਕਿਸੇ ਭਾਂਤ ਭਾਂਤ ਦੀਆਂ ਕਟਾ ਕੇ ਅਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਨਾ ਜਾਂਦੇ। ਤੇ ਜੇ ਜਾਂਦੇ ਤੇ ਪੱਗਾਂ ਬੰਨ੍ਹ ਕੇ ਜਾਂਦੇ, ਜੇ ਨਹੀਂ ਬੰਨ੍ਹ ਕੇ ਗਏ ਤੇ ਉੱਥੇ ਅਰਦਾਸ ਕਰਕੇ ਆਉਂਦੇ, ਪਾਤਸ਼ਾਹ ਮਨ ਤੇਰੇ ਹਵਾਲੇ, ਹੁਣ ਇਹ ਮਨ ਤੈਨੂੰ ਵੇਚ ਦਿੱਤਾ, ਹੁਣ ਜੋ ਤੁਸੀਂ ਕਹੋਗੇ ਮੈਂ ਉਹੀ ਕਰਾਂਗਾ। ਤੇ ਗੁਰੂ ਨੇ ਕਹਿਣਾ, ਪੁੱਤ ਨਾਈ ਦੀ ਦੁਕਾਨ ਤੇ ਨਹੀਂ ਜਾਣਾ। ਮੇਰੀ ਆਪਣੀ ਜ਼ਿੰਦਗੀ ਦਾ ਵਾਕਾ ਹੈ, ਜਦੋਂ ਗੁਰੂ ਬਖਸ਼ਿਸ਼ ਕਰਦਾ ਹੈ ਉਦੋਂ ਬੜਾ ਕੁਝ ਬਦਲ ਜਾਂਦਾ ਹੈ। ਮੈਂ ਫੈਕਟਰੀ 'ਚ ਕੰਮ ਕਰਦਾ ਸੀ ਲੁਧਿਆਣੇ, ਦਾੜ੍ਹੀ ਕੱਟੀ ਹੁੰਦੀ ਸੀ ਤੇ ਮੈਂ ਕੇਸਰੀ ਜਿਹੇ ਰੰਗ ਦਾ ਪਰਨਾ ਜਾਂ ਪੱਗ ਬੰਨ੍ਹਦਾ ਸੀ। ਕਾਫੀ ਵਾਰ ਗਿਆ ਦਾੜ੍ਹੀ ਕਟਾਉਣ, ਪਰ ਇੱਕ ਦਿਨ ਹੋਇਆ ਜਦੋਂ ਮੈਂ ਗਿਆ ਤੇ ਬੈਠਾ ਜਾ ਕੇ, ਤੇ ਉਹ ਦੁਕਾਨ ਵਾਲਾ ਕਹਿੰਦਾ ਕਹਿੰਦਾ ਸਰਦਾਰ ਜੀ ਹਜੇ ਖੜ੍ਹ ਜਾਓ। ਜਦੋਂ ਉਹਨੇ ਸਰਦਾਰ ਜੀ ਕਿਹਾ ਤੇ ਉਹਨਾਂ ਦੀ ਦੁਕਾਨ ਤੇ ਵੱਡਾ ਸਾਰਾ ਸ਼ੀਸ਼ਾ ਲੱਗਿਆ ਹੁੰਦਾ। ਜਦੋਂ ਮੈਂ ਉਸ ਸ਼ੀਸ਼ੇ ਦੇ ਵਿੱਚ ਆਪਣੇ ਆਪ ਨੂੰ ਦੇਖਿਆ ਤੇ ਮੇਰੇ ਮਨ ਦੇ ਵਿੱਚ ਖਿਆਲ ਆਇਆ, ਜੋ ਗੱਡੀਆਂ ਦੇ ਵਿੱਚ ਉਹਨਾਂ ਸਮਿਆਂ 'ਚ ਕੈਸਟਾਂ ਹੁੰਦੀਆਂ ਸੀ, ਡੈਕ ਲੱਗੇ ਹੁੰਦੇ ਸੀ, ਉਹਨਾਂ ਡਿੱਕਾਂ ਦੇ ਵਿੱਚ ਲਾ ਕੇ ਕੈਸਟ ਮੈਂ ਭਾਈ ਤਾਰੂ ਸਿੰਘ ਜੀ ਦੀ, ਹੋਰ ਸ਼ਹੀਦਾਂ ਦਾ ਇਤਿਹਾਸ, ਭਾਈ ਬੋਤਾ ਸਿੰਘ, ਗਰਜਾ ਸਿੰਘ, ਇਹਨਾਂ ਦਾ ਇਤਿਹਾਸ ਸੁਣਦਾ ਰਹਿੰਦਾ ਸੀ। ਜਾਂ ਉਹਨਾਂ ਸਮਿਆਂ 'ਚ ਜਿਹੜੇ ਜਗ੍ਹਾ ਤੇ ਪੀਰਾਂ ਦੀਆਂ ਜਗ੍ਹਾ ਤੇ ਵੀ ਮੇਲੇ ਲੱਗਦੇ ਸੀ, ਉੱਥੇ ਕਵੀਸ਼ਰ ਤੇ ਢਾਡੀ ਆਉਂਦੇ ਹੁੰਦੇ ਸੀ। ਕਿਤੇ ਕਤਾਈ ਚੱਲ ਜਾਣਾ ਮੇਲੇ 'ਚ, ਉੱਥੇ ਢਾਡੀਆਂ ਦੇ ਕੋਲੋਂ ਕੁਝ ਸੁਣ ਕੇ ਆਉਣਾ। ਸੁਣਾਉਣਾ ਤੇ ਉਹਨਾਂ ਨੇ ਸਿੱਖ ਇਤਿਹਾਸ ਸੀਗਾ, ਉਹਨਾਂ ਨੇ ਕਿਹੜਾ ਕੁਝ ਹੋਰ ਸੁਣਾਉਣਾ ਸੀ। ਜਦੋਂ ਮੈਂ ਇਦਾਂ ਬੈਠਾ ਨਾ, ਜਦੋਂ ਉਹਨੇ ਕਿਹਾ ਸਰਦਾਰ ਜੀ ਖੜ੍ਹ ਜਾਓ, ਵਾਰੀ ਆਉਂਦੀ ਹੈ, ਪਤਾ ਨਹੀਂ ਕੀ ਉਸ ਦਿਨ ਹੋਇਆ, ਮੈਂ ਆਪਣੀਆਂ ਅੱਖਾਂ 'ਚ ਅੱਖਾਂ ਪਾਈਆਂ ਤੇ ਮੈਨੂੰ ਸ਼ਰਮ ਜੀ ਆਈ ਵੀ ਸਾਹਿਬਜ਼ਾਦਿਆਂ ਨੇ ਆਪਣਾ ਆਪ ਵਾਰ ਦਿੱਤਾ ਤਾਂ ਤੁਸੀਂ ਫੈਸ਼ਨਾਂ 'ਚ ਪੈ ਕੇ ਦਾੜੀਆਂ ਕਟਾਉਂਦੇ ਫਿਰਦੇ ਜੇ। ਮੇਰੀਆਂ ਅੱਖਾਂ ਸਤਸੰਗੀ ਜਨੋਂ ਭਰ ਆਈਆਂ, ਅੱਖਾਂ ਦੇ ਵਿੱਚ ਪਾਣੀ ਆ ਗਿਆ ਤੇ ਮੈਂ ਉੱਥੋਂ ਉੱਠ ਕੇ ਤੁਰ ਪਿਆ। ਜਦੋਂ ਮੈਂ ਤੁਰਿਆ ਤੇ ਪਿੱਛੋਂ ਉਹ ਫੇਰ ਆਵਾਜ਼ ਮਾਰਦਾ ਏ, ਕਹਿੰਦਾ ਸਰਦਾਰ ਜੀ ਖੜ੍ਹ ਜਾਓ, ਆ ਗਈ ਵਾਰੀ। ਮੈਂ ਕਿਹਾ ਹੁਣ ਹੋ ਸਕਦਾ ਕਦੀ ਆਈਏ ਨਾ। ਉਸ ਤੋਂ ਬਾਅਦ ਦੇ ਵਿੱਚ ਗੁਰੂ ਦੀ ਕਿਰਪਾ ਹੋਈ, ਫੈਕਟਰੀਆਂ ਦੇ ਕੰਮ, ਗੱਡੀਆਂ ਦੇ ਕੰਮ ਛੱਡ ਕੇ ਜਿਹੜੇ ਮਕੈਨਿਕੀ ਸਿੱਖਦੇ ਸਾਂ ਤੇ ਵਿਦਿਆਲੇ ਦੇ ਵਿੱਚ ਪੜ੍ਹਨ ਵਾਸਤੇ ਚਲੇ ਗਏ। ਗੁਰਬਾਣੀ ਦਾ ਜਾ ਕੇ ਪਾਠ ਸ਼ੁਰੂ ਕੀਤਾ, ਬਾਣੀ ਨੂੰ ਸਮਝਿਆ, ਇਤਿਹਾਸ ਨੂੰ ਪੜ੍ਹਿਆ ਤੇ ਗੁਰੂ ਦੀ ਕਿਰਪਾ ਹੋ ਗਈ। ਗੁਰੂ ਰਹਿਮਤ ਕਰਦਾ ਏ, ਪਰ ਜਿੱਦਣ ਮਨ ਵੇਚ ਦਿੱਤਾ, ਮਨ ਉਸ ਦਿਨ ਗੁਰੂ ਦੇ ਹਵਾਲੇ ਹੋ ਗਿਆ ਵੀ ਪਾਤਸ਼ਾਹ ਤੂੰ ਇੰਨਾ ਕੁਝ ਸਾਡੇ ਵਾਸਤੇ ਕੀਤਾ, ਅਸੀਂ ਇੱਕ ਦਾੜ੍ਹੀ ਨਹੀਂ ਰੱਖ ਸਕਦੇ।
ਤੇ ਗੁਰੂ ਦੀ ਕਿਰਪਾ ਹੋ ਗਈ, ਇਸ ਪਾਸੇ ਹੀ ਲੈ ਆਇਆ। ਜਦ ਜਦੋਂ ਸਕੂਲ 'ਚ ਪੜ੍ਹਦੇ ਹੁੰਦੇ ਸਾਂ, ਸਾਡੇ ਟੀਚਰ ਨੇ ਕਹਿਣਾ, ਪੁੱਤ ਜਦੋਂ ਗੁੱਸਾ ਆਵੇ ਨਾ, ਪੰਜ ਵਾਰ ਵਾਹਿਗੁਰੂ ਵਾਹਿਗੁਰੂ ਕਰ ਲਿਆ ਕਰ, ਗੁੱਸਾ ਟਲ ਜਾਏਗਾ। ਤੇ ਜਦੋਂ ਹੁਣ ਸਿਮਰਨ ਕਰਾਈਦਾ ਹੈ, ਕਰਦੇ ਹਾਂ, ਕਰਾਈਦਾ ਹੈ, ਤੇ ਉਹ ਟੀਚਰ ਚੇਤੇ ਦੇ ਵਿੱਚ ਆ ਜਾਂਦੀ ਹੈ ਕਿ ਉਹਨਾਂ ਨੇ ਤੇ ਪੰਜ ਵਾਰ ਕਿਹਾ ਸੀ ਤੇ ਗੁਰੂ ਨੇ ਪੱਕੀ ਡਿਊਟੀ ਲਾਤੀ। ਬਸ ਜਿੱਦਣ ਮਨ ਵਿਕ ਗਿਆ, ਚੰਗਿਆਂ ਦੀ ਸੰਗਤ ਵਿੱਚ ਜਾ ਕੇ ਚੰਗੇ ਹੋ ਜਾਂਗੇ, ਬੁਰਿਆਂ ਦੀ ਸੰਗਤ ਵਿੱਚ ਜਾ ਕੇ ਬੁਰੇ ਹੋ ਜਾਂਗੇ। ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਫਿਰ ਗੁਰੂ ਕਾਰਜ ਰਾਸ ਕਰ ਦਿੰਦਾ ਹੈ। ਧਨ ਦੌਲਤ ਦਾ ਕੋਈ ਘਾਟਾ ਨਹੀਂ ਰਹਿੰਦਾ। ਸਿਫਤੋ ਸਲਾਹ ਕਰਨ ਵਾਲੇ ਵੀ ਮਿਲਣਗੇ। ਜੇ ਤੁਹਾਡੀ ਜ਼ਿੰਦਗੀ 'ਚ ਰੋਜ਼ ਵੀਹ, ਪੰਜਾਹ, ਸੌ ਜਾਣੇ ਤੁਹਾਨੂੰ ਸਲਾਹੁਣ ਵਾਲੇ ਨੇ, ਜੇ ਪੰਜ ਸੱਤ ਵਿੱਚੋਂ ਨਿੰਦਣ ਵਾਲੇ ਵੀ ਹੋਣਗੇ, ਕੋਈ ਪਰਵਾਹ ਨਹੀਂ ਹੈ। ਗੁਰੂ ਪਾਤਸ਼ਾਹ ਜੀ ਨੇ ਇਸੇ ਕਰਕੇ ਕਿਹਾ ਸੀ, ਜੇ ਲੋਕ ਸਲਾਹੇ ਤਾਂ ਤੇਰੀ ਉਪਮਾ, ਜੇ ਨਿੰਦੇ ਤਾਂ ਛੋੜ ਨਾ ਜਾਈ। ਹੇ ਮਾਲਕਾ, ਜੇ ਸਿਫਤੋ ਸਲਾਹ ਕੋਈ ਕਰਦਾ ਹੈ ਤੇ ਉਹ ਤੇਰੀ ਹੈ, ਤੇ ਜੇ ਕੋਈ ਨਿੰਦਣ ਬਹਿ ਗਿਆ, ਮੈਂ ਤੈਨੂੰ ਛੱਡ ਕੇ ਨਹੀਂ ਜਾਵਾਂਗਾ, ਤੇਰੇ ਤੋਂ ਬਗੈਰ ਹੋਰ ਕੌਣ ਹੈ ਮੇਰਾ, ਮੇਰਾ ਕੋਈ ਹੈਗਾ ਹੀ ਨਹੀਂ, ਤੇਰੇ ਮਾਰਗ ਤੇ ਹੀ ਰਵਾਂਗਾ, ਤੈਨੂੰ ਨਹੀਂ ਛੱਡ ਕੇ ਜਾਂਦਾ, ਬਸ ਮੇਰੀ ਗਰੀਬ ਦੀ ਬਾਂਹ ਫੜ ਕੇ ਰੱਖ ਲਈ, ਕਿਰਪਾ ਕਰ ਛੱਡੀ ਬਸ ਆਪਣੀ। ਤੇ ਜਦੋਂ ਆ ਕਿਰਪਾ ਹੁੰਦੀ ਹੈ ਨਾ, ਫਿਰ ਤਿਸ ਸੇਵਕ ਕੇ ਕਾਰਜ ਰਾਸ, ਉਹਦੇ ਕਾਰਜ ਜ਼ਿੰਦਗੀ ਦੇ ਰਾਸ ਹੋ ਗਏ, ਚੜ੍ਹਦੀ ਕਲਾ ਮਿਲ ਗਈ। ਸੇਵਾ ਕਰਤ ਹੋਏ ਨਿਹਕਾਮੀ, ਸੇਵਾ ਕਰਦਿਆਂ ਕਰਦਿਆਂ ਨਿਹਕਾਮ ਖਾਸ਼ਾਂ ਫਲ ਦੀ ਇੱਛਾ ਛੱਡ ਦਿੱਤੀ। ਇਹ ਕਿਹਾ, ਮਾਲਕਾ ਜੋ ਤੇਰੀ ਕਿਰਪਾ ਹੈ, ਜੋ ਤੇਰਾ ਹੁਕਮ ਹੈ, ਜੋ ਤੇਰਾ ਭਾਣਾ ਹੈ, ਉਹਦੇ 'ਚ ਚਲਾਈ ਜਾ। ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਕੱਲਾ ਸੰਗਤਾਂ ਨੂੰ ਸੁਣਾਉਣ ਵਾਸਤੇ ਥੋੜ੍ਹੀ ਹੈ, ਆਪਣੇ ਤੇ ਟਿਕਾਉਣ ਵਾਸਤੇ ਵੀ ਹੈ ਕਿ ਗੁਰੂ ਪਾਤਸ਼ਾਹ ਜੋ ਤੇਰੀ ਰਜ਼ਾ ਹੈ, ਜਿੱਥੇ ਤੂੰ ਰੱਖਣਾ ਹੈ, ਸਾਡੀ ਕਿਹੜੀ ਸੋਚ ਹੈ, ਅਸੀਂ ਕਿਹੜਾ ਕਿਤੇ ਜਾ ਸਕਦੇ ਹਾਂ, ਤੇਰੀ ਕਿਰਪਾ ਨਾਲ ਹੀ ਜਾਣਾ ਹੈ, ਜਿੱਥੇ ਖੜੇਗਾ ਉੱਥੇ ਚੱਲ ਜਾਂਗੇ, ਜਿੱਥੇ ਜਾਣ ਦਾ ਉਪਦੇਸ਼ ਕਰੇਗਾ ਉੱਥੇ ਪਹੁੰਚ ਜਾਂਗੇ। ਇਹ ਕਿਰਪਾ ਰਹਿਮਤ ਹੈ ਉਸ ਦਾਤੇ ਦੀ। ਸੇਵਾ ਕਰਤ ਹੋਏ ਨਿਹਕਾਮੀ, ਸੇਵਾ ਕਰਦਾ ਨਿਹਕਾਮ ਹੋ ਗਿਆ, ਖੁਆਇਸ਼ਾਂ ਤੋਂ ਤਾਂ ਉੱਠ ਗਿਆ। ਹੁਣ ਭਲਿਓ ਯਾਦ ਕਰਿਓ, ਸੁਖਮਨੀ ਸਾਹਿਬ ਪੜ੍ਹਨ ਵਾਲੇ ਵੀ ਪਹਿਲਾਂ ਖੁਆਇਸ਼ ਲੈ ਕੇ ਬੈਠਦੇ ਆ ਵੀ ਮੇਰਾ ਪੁੱਤ ਬਾਹਰ ਚੱਲ ਜੇ, ਮੇਰੇ ਘਰ ਪੁੱਤ ਹੋ ਜੇ, ਮੈਨੂੰ ਆਹ ਮਿਲ ਜੇ, ਉਹ ਮਿਲ ਜੇ। ਜਿਵੇਂ ਅੱਜ ਕੱਲ੍ਹ ਚਲਾਇਆ ਜਾਂਦਾ ਜੀ, ਅਸੀਂ ਤਾਂ ਇੰਨੀ ਵਾਰ ਐਤਵਾਰ ਦੀ ਹਾਜ਼ਰੀ ਭਰੀ, ਸਾਨੂੰ ਆਹ ਮਿਲ ਗਿਆ। ਖੁਆਇਸ਼ ਲੈ ਕੇ ਥੋੜ੍ਹੀ ਸੁਖਮਨੀ ਸਾਹਿਬ ਪੜ੍ਹੀ ਜਾਂਦੇ ਆ। ਸੁਖਮਨੀ ਸਾਹਿਬ 'ਚ ਇਹ ਗੱਲ ਲਿਖੀ ਹੈ ਕਿ ਖੁਆਇਸ਼ਾਂ ਨੂੰ ਮੁੱਖ ਰੱਖ ਕੇ ਨਹੀਂ, ਉਸ ਦਾਤੇ ਨੂੰ ਮੁੱਖ ਰੱਖ ਕੇ ਆ। ਤੂੰ ਮਨ ਗੁਰੂ ਅੱਗੇ ਵੇਚ, ਬਾਕੀ ਸਾਰਾ ਕੁਝ ਉਹਨੇ ਪੂਰਾ ਕਰ ਦੇਣਾ।
ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਕਹਿੰਦੇ ਮਾਲਕ ਹੀ ਪ੍ਰਾਪਤ ਹੋ ਗਿਆ। ਜਦੋਂ ਮਾਲਕ ਮਿਲ ਗਿਆ ਫਿਰ ਸਾਰਾ ਕੁਝ ਮਿਲ ਜਾਣਾ। ਜਿਹਦੇ ਕੋਲੇ ਰਾਜਾ ਆ ਗਿਆ, ਉਹਦੀ ਪਰਜਾ ਵੀ ਉਹਦੀ, ਧਨ ਸੰਪਤੀ ਵੀ ਉਹਦੀ, ਫੌਜਾਂ ਵੀ ਉਹਦੀਆਂ, ਤਾਜ ਵੀ ਉਹਦਾ, ਜਿਹਦਾ ਰਾਜਾ ਹੋ ਗਿਆ। ਜਦੋਂ ਮਾਲਕ ਹੀ ਸਾਡਾ ਹੋ ਗਿਆ, ਅਸੀਂ ਮਾਲਕ ਦੇ ਹੋ ਗਏ, ਫਿਰ ਸਾਰਾ ਕੁਝ ਬਰਾਬਰ ਹੀ ਹੋ ਗਿਆ। ਫਿਰ ਮੰਗ ਮੰਗ ਕੇ ਲੈਣ ਦੀ ਕੋਈ ਲੋੜ ਨਹੀਂ ਪੈਂਦੀ, ਉਹ ਆਪੇ ਦੇਈ ਜਾਂਦਾ। ਤਿਸ ਕੋ ਹੋਤ ਪ੍ਰਾਪਤ ਸੁਆਮੀ, ਆਪਣੀ ਕਿਰਪਾ ਜਿਸ ਆਪ ਕਰੇ। ਕਹਿੰਦੇ ਆਪ ਜੀਤੇ ਮਿਹਰਬਾਨ ਹੋ ਗਿਆ, ਜੀਤੇ ਕਿਰਪਾ ਰਹਿਮਤ ਕਰ ਦਿੱਤੀ। ਹੁਣ ਜਾਵਾਂਗੇ ਸੰਗਤ 'ਚ ਤਾਂ ਹੀ ਕਿਰਪਾ ਹੋਵੇਗੀ ਨਾ। ਜੇ ਬੱਚਾ ਸਕੂਲ ਜਾ ਕੇ ਪੜ੍ਹੇਗਾ ਤਾਂ ਹੀ ਫਸਟ ਸੈਕਿੰਡ ਥਰਡ ਆ ਸਕਦਾ ਏ, ਪਾਸ ਹੋ ਸਕਦਾ ਏ। ਜੇ ਪੜ੍ਹੇਗਾ ਹੀ ਨਹੀਂ ਤੇ ਫਸਟ ਸੈਕਿੰਡ ਕਿੱਥੋਂ ਆਏਗਾ? ਪਹਿਲੀ ਗੱਲ, ਜੇ ਸਕੂਲ ਨਹੀਂ ਜਾਏਗਾ ਉਹਨੂੰ ਆਏਗਾ ਹੀ ਕੁਝ ਨਹੀਂ। ਜੇ ਸਕੂਲ ਜਾਏਗਾ ਪੜ੍ਹਾਈ ਥੋੜ੍ਹੀ ਵੀ ਆ ਜਾਏਗੀ, ਬਹਿਣਾ ਖਲੋਣਾ ਬੋਲਣਾ ਤੇ ਆ ਜਾਏਗਾ ਨਾ, ਸਿਸਟਮ 'ਚ ਰਹਿਣਾ ਤੇ ਆ ਜਾਏਗਾ ਨਾ। ਜੇ ਸਤ ਸੰਗਤ 'ਚ ਜਾਵਾਂਗੇ ਕਿਤੇ ਤਾਂ ਗੁਰੂ ਦੀ ਨਜ਼ਰ ਪਏਗੀ ਸਾਡੇ ਤੇ, ਕਿਤੇ ਤਾਂ ਗੁਰੂ ਕਿਰਪਾ ਕਰੇਗਾ। ਤੇ ਜੇ ਘਰੇ ਰਜਾਈ 'ਚ ਹੀ ਬੈਠੇ ਰਹੇ ਫਿਰ ਕਿਰਪਾ ਕਿੱਥੋਂ? ਕਿਰਪਾ ਉਦੋਂ ਹੋਏਗੀ ਜਦੋਂ ਉੱਠ ਕੇ ਗੁਰੂ ਦੇ ਸਨਮੁਖ ਹੋਵਾਂਗੇ, ਗੁਰੂ ਦੀ ਬਾਣੀ ਪੜ੍ਹਾਂਗੇ, ਸੁਣਾਂਗੇ, ਸਮਝਾਂਗੇ। ਆਪਣੀ ਕਿਰਪਾ ਜਿਸ ਆਪ ਕਰੇ, ਨਾਨਕ ਸੋ ਸੇਵਕ ਗੁਰ ਕੀ ਮਤ ਲੇ। ਕਹਿੰਦੇ ਹੇ ਨਾਨਕ, ਉਹ ਸੇਵਕ ਸਤਿਗੁਰੂ ਦੀ ਸਿੱਖਿਆ ਲੈ ਲੈਂਦਾ ਹੈ ਤੇ ਗੁਰੂ ਦੀ ਸਿੱਖਿਆ ਤੇ ਤੁਰਨ ਲੱਗ ਜਾਂਦਾ ਹੈ। ਸੋ ਗੁਰੂ ਪਾਤਸ਼ਾਹ ਕਿਰਪਾ ਰਹਿਮਤ ਕਰਨ। ਮਨ ਵੇਚੇ ਸਤਿਗੁਰ ਕੇ ਪਾਸ ਪਾਸ ਵਾਲੀ ਅਵਸਥਾ ਨੂੰ ਆਪਣੇ ਜੀਵਨ ਦੇ ਅੰਦਰ ਧਾਰਨ ਕਰ ਲਈਏ। ਤੇ ਜਦੋਂ ਅਸੀਂ ਆਪਣਾ ਮਨ ਵੇਚ ਦਿੱਤਾ, ਗੁਰੂ ਨੇ ਸਾਡੇ ਸਾਰੇ ਕਾਰਜ ਰਾਸ ਕਰ ਦੇਣੇ ਨੇ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।